ਉਹ ਥਣ ਦੇਖਿਆ ਬੱਕਰੀ ਦਾ ਨੇਰੂ?
ਆ ਵੱਡੀ ਵੇਖੀ ਨਰੂ
ਓਏ ਇੱਕ ਮਿੰਟ, ਵੱਡੀ ਆ ਇਹ।
ਉਹ ਫਿਰਦੀ ਉਹ ਤਾਂ ਵੇਖ ਲਈ।
ਆ ਵੱਡੀ ਆ ਸਾਰੀਆਂ
ਆ ਮੈਂ ਗਲ ਪੱਟਣ ਨੂੰ ਆਉਣਾ ਹੈ। ਕਾਰ ਕਾਹਦੇ ਵਾਸਤੇ ਪਾਇਆ ਫਿਰ ਜੇ ਵੇਖਣਾ
ਮੈਂ ਵੇਖ ਕੇ ਦਿਉ ਤੈਨੂੰ।
ਲੋ ਜੀ ਦੋਸਤੋ, ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ ਬਾਈ ਬਰਬਰੀ ਨਗਾਂ ਦੀ ਗੱਡੀ ਭਰ ਕੇ ਪਹੁੰਚੇ ਆ ਤੇ ਸੌਦਾ ਸਿਰੇ ਲੱਗਾ, ਤੁਹਾਨੂੰ ਲਾਜ਼ਮੀ ਵਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ।
ਡਾਂਗੋ ਸੁੱਟੀ ਕਰਾ ਦਿਓ, ਹੋਰ ਨਾ ਡਾਂਗੋ ਸੁੱਟੀ ਕਰਾ ਦਿਓ।
ਕੋਈ ਨਹੀਂ ਹੁੰਦਾ ਡਾਂਗੋ ਸੁੱਟੀ।
ਆ ਰਾਜੀ ਜਾਂਦਾ, ਬਾਹਲੀ ਅੱਗ ਲੱਗ ਜਾਂਦੀ ਆ।
ਇੱਕ ਲਾ ਲੈਂਦੇ ਥੱਲੇ।
ਆ ਗਈ ਤੇਰੀ ਆ ਵੀ ਫੜ ਜੋੜਾ।
ਕਿਹੜੇ ਪਿੰਡੋਂ ਆ ਬਾਈ ਜੀ? ਜੰਮੂ ਆਣੇ। ਕਿੰਨੇ ਚਿਰ ਦੀ ਗੱਭਣ ਬਾਈ?
ਆ ਕਿਹੜਾ ਪਿੰਡ ਆ ਬਾਈ ਜੀ? ਬਾਈ ਜੀ
ਬਾਈ ਥੋੜੇ ਦਿਨ ਹੀ ਰਹਿੰਦੇ ਸੋਨ।
ਕਿੰਨੇ ਪੈਸੇ?
ਕਿੰਨੇ ਪੈਸੇ? 15,000।
ਦੇ
ਸਾਰੀਆਂ ਗੱਭਣਾਂ ਯਾਰ। ਗੱਭਣਾਂ
ਕਿੰਨੇ ਚਿਰ ਦੀ ਗੱਭਣ?
ਲਾ ਕਾਲੇ।
ਦੇਣੀ ਰਹਿ ਗਏ
ਬਾਈ। ਨਹੀਂ ਰਹਿੰਦੇ ਤਾਂ ਥੋੜੇ।
ਪੁੱਛੋ ਪਾਈ ਦੇ।
ਕੀ ਚੱਕਰ ਆ?
ਉਹੀ ਮਹਿੰਦੇ ਡਰਦੀ ਕਰਕੇ।
ਕਿੰਨੇ ਦੇਣੀ ਬਾਈ ਨੂੰ? ਪਾਸੇ ਕਰਕੇ ਪੁੱਛ ਯਾਰ।
ਖੜਦੇ ਖੜ ਜਾ ਫਿਰ।
ਪਾਸੇ ਕਰਕੇ ਪੁੱਛ ਬਾਈ।
ਲੋ ਜੀ, ਬਾਈ ਹੁਣੀ ਕਰਦੇ ਰਹੇ। ਲੋ ਜੀ, ਦੁੱਧ ਤਿੰਨ ਨਗਾਂ ਦਾ ਬਾਈ ਨੇ 15 15,000 ਰੁਪਇਆ ਬਾਈ ਨੇ ਮੁੱਲ ਕੀਤਾ ਤੇ ਬਾਈ ਹੁਣੀ ਕਰੀ ਜਾਂਦੇ ਰਾਏ ਦੋਸਤੋ।
ਦੱਸ ਦਿਓ ਕਿਹੜੀ ਦਾ ਚੱਲਦਾ ਤੁਹਾਡਾ।
ਬਾਈ ਪਿੱਛੇ ਨੂੰ, ਬਾਈ ਪਿੱਛੇ ਨੂੰ। ਲੈ ਦੋਸਤੋ, ਤਿੰਨ ਬਰਬਰੀਆਂ ਤੇ 15 15,000 ਰੁਪਇਆ ਬਾਈਆਂ ਨੇ ਮੁੱਲ ਕੀਤਾ।
ਇਹਨਾਂ ਨੇ ਕੋਈ ਨਹੀਂ ਲੈਣਾ ਯਾਰ।
ਓਕੇ।
ਕਿੰਨੇ ਦੀ ਫਿਰ ਆਣਾ ਕਹਦੇ? ਕੋਈ ਦਾ ਹੀ ਚੱਲਿਆ, ਕਾਲੀ ਦਾ ਹੀ ਚੱਲਿਆ।
ਇੱਕੋ ਹੀ ਮੁੱਲ ਹੈ।
15 15 15 15 15।
ਉਹ ਮੈਂ ਨਿੱਕੀ ਦਾ 7500 ਕਹਦਾ।
ਕੀ ਆਂਦਾ ਬਾਈ?
ਇਹਦਾ 15।
ਤਿੰਨੇ ਵਿਚਾਰੇ।
ਜਾਇ ਦੱਸੀ ਬਾਈ, ਹਾਂ ਨਾ।
ਲੈ
ਹਾਲਾ ਬਾਈ ਦੇਣੀ।
ਤਿੰਨੇ 18 ਦੀਆਂ ਦਿਓ ਯਾਰ।
ਮੰਗਣ ਨੂੰ ਤਾਂ ਅਗਲਾ ਮੰਗਦੇ 8000 ਦੀ।
ਤਿੰਨੇ 18 ਦੀਆਂ ਦੇ।
ਨਹੀਂ ਜ਼ਿਆਦੇ।
ਬਾਈ ਹਾਂ ਨਾ ਕਿੰਨੇ ਦੀ
ਹਾਂ ਨਾ ਕਾ ਹਾਂ ਨਾ।
ਇੱਕੋ ਕੋਈ ਹਾਂ ਨਾ ਤਾਂ ਦੱਸ।
ਓਏ ਲਵਾਂ ਨੂੰ ਵਾਰੀਆਂ ਲਾਉਣੀਆਂ।
ਤੂੰ 500 ਹੋਰ ਲੈ ਲੈ, 8500 ਹੀ ਦੇ। ਓ ਬਾਈ ਯਾਰ, ਤਿੰਨੇ 24 ਦੀਆਂ ਚੱਲਦੀਆਂ। ਹਾਂ ਨਾ ਇੱਕੋ ਹੀ ਦੱਸ ਵੀ ਇੰਨੇ ਦੀ ਹਾਂ ਨਾ ਹੀ ਆ। ਮੇਰੇ ਕੰਮ ਪਰੇ ਯਾਰ, ਮੈਂ ਕਿਉਂ?
ਓ ਬਾਈ ਹੋ ਗਈ ਨੌ ਦੀ, ਫੜ ਲੈ ਯਾਰ।
ਪੂਰੇ 10,000 ਦੀ ਕਾਲੇ ਫੜ ਯਾਰ।
10 ਦੀ ਹੋ ਗਈ, ਬਾਈ ਸਾਈਡ ਤੇ 10,000 ਦੀ ਹੋ ਗਈ।
ਹੋ ਗਈ ਯਾਰ।
ਕੱਚੇ ਨਹੀਂ ਤੈਨੂੰ ਲਾਏ ਜਾ। ਉਹ 10,000 ਛੋਟੀ ਪਾਠੀ ਰਹੀ ਹੈ ਸਾਰਿਆਂ ਤੋਂ ਤਾਂ ਵੱਡੀਆਂ ਤਾਂ ਫੜੀਆਂ ਹੀ ਨਹੀਂ।
ਕੱਚੀ ਬਹੁਤ ਆ ਬਈ।
ਪਾਲਾ ਖੁਸ਼ ਹੋ ਗਏ। ਕਿੰਨੇ ਦੀ ਕਹਿੰਦਾ ਕੋਈ ਹਾਂ ਨਾ?
ਗਰੰਟੀ ਵਾਲੀ ਹੈ।
ਇੱਕੋ ਹੀ ਕਹਦੇ ਬਾਈ ਨੇ 14 ਦੀ ਵੇਦੀ ਐ ਨਹੀਂ 14 ਵਾਲਾ ਹਾਲਾ ਯਾਰ ਦੇਣੀ ਨਾ ਦੀ 10.5 ਦੇ ਪੈ ਜਾਂ ਫੜ ਫੜ ਲਾ ਖੁਸ਼ ਹੋ ਕੇ ਇੱਜ਼ਤ ਕਰੀ ਆ ਮੈਂ ਕਿਹਾ ਲੱਸੀ ਆ ਮੈਂ ਪਾਲਾ ਖੁਸ਼ ਕੰਨ ਚਿਪਦੇ ਆ, ਉਹ ਕੰਨ ਹੈ ਨਹੀਂ ਕੜੇ ਜਿਹੜੇ ਕੰਨਾਂ ਤੋਂ।
ਨਹੀਂ ਨਹੀਂ, ਕੰਨਾਂ।
ਹਾਂ, ਪਾ ਖੁਸ਼ ਹੋ ਭਾਵੇਂ ਗਲਤ ਲਾਤੇ ਬਾਈ ਯਾਰ, ਵੇਖ ਤਾਂ ਪਾਲਾ ਕਰ ਰਹਿ ਰਹਿ ਮੈਂ ਮਰ ਗਿਆ।
ਛੱਡ ਦੇ, ਕਰ ਲਾ ਰਾਏ। ਛੱਡ ਦੇ, ਕੋਈ ਨਹੀਂ ਫੜੀਆਂ।
ਚੱਲ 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 ਰਹਿ ਕਰ ਛੱਟੀ ਆ ਰੱਤੇ ਆ। ਨਹੀਂ ਯਾਰ, ਜੇ ਤੈਨੂੰ ਪੱਕੇ ਬੰਦੇ ਗਲਤ ਨਹੀਂ ਲਾਉਂਦੇ ਜਾ ਹੋ।
ਕਿੰਨੇ ਕਰਤੀ ਜੱਗੀ?
10.5 ਦੀ ਹੋ ਗਈ ਆ ਪੈਸੇ।
ਕਹਿੰਦਾ ਆਪਣੇ ਗਾੜ
ਕਿੰਨੇ ਦਾ ਕਰਤਾ?
ਉਹ ਹੋਈ ਜਾਂਦਾ, ਉਹ ਕਰੀ ਜਾਂਦਾ, ਕਰੀ ਜਾਂਦਾ ਉਹ।
10.5।
10.5 ਦਾ।
ਤੂੰ ਜਾ ਗਿਆ ਨੇੜੇ।
ਨਹੀਂ।
10.5 ਬਾਈ, ਲਾਲਚ ਨਹੀਂ ਮੁੱਕਦਾ, ਲਾਲਚ ਮੁੱਕਿਆ ਕਦੇ ਕਦੇ ਜ਼ਿੰਦਗੀ ਚ? ਮੈਂ ਤੈਨੂੰ ਇੱਥੋਂ ਆਇਆ 15 ਬੰਦਿਆਂ ਦੀ ਹੋਰ ਬਾਂਹ ਫੜ ਸੌਦਾ ਇਹਨਾਂ ਦਾ।
ਉਹਨੂੰ ਗੱਲੇ ਹੀ ਰਹੋ।
ਹਾਂ, ਪਾਲਾ ਫਿਰ ਸਾਡਾ ਕੀ ਮਾਣ ਆ। ਉਹ ਲਿਖਾਈ ਵੀ ਅਸੀਂ ਕਰਾ ਲਾਂਗੇ। ਪਾਲਾ, ਤੇਰੀ ਇੱਜ਼ਤ ਕਰੀਏ ਕਸਮ ਨਾਲ, ਤੂੰ ਮੇਰਾ ਵੱਡਾ ਭਾਈ ਹੈ, ਗਲਤ ਨਹੀਂ ਕਰਦਾ। ਪਾਲਾ, ਪਾਲਾ ਹੋ।
ਉਹ ਠੀਕ ਹੈ ਯਾਰ।
ਤੂੰ ਕੀ ਕਹਿੰਦਾ? ਹਾਂ ਨਾ ਲੈ ਕਰੀ, ਜਾਂ ਤੂੰ ਵੇਚ ਲਈ ਜਾਂ ਉਹ ਲੈ ਲੂਗਾ। ਪੂਰੇ 11 ਦੀ ਸਾਡੀ ਹੈ ਜਿਹੜਾ। ਜਾ ਹੋ ਗਈ, ਜਾ ਹੋ ਗਈ।
ਹੋ ਗਈ ਬਾਈ।
11,000 ਦਾ ਸੌਦਾ ਸਿਰੇ ਚੜ ਗਿਆ ਦੋ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ ਬਰਬਰੀ ਬੱਕਰੀ ਦੋਸਤੋ, ਤੇ ਬਹੁਤ ਵਧੀਆ ਸੌਦਾ ਸਿਰੇ ਚੜਿਆ ਦੋਸਤੋ।
ਬੋਲੋ ਯਾਰ ਹੁਣ ਦੋਨਾਂ ਦਾ।
ਆ ਹੋ ਗਈ।
ਆਹ ਬਾਬਾ ਸਾਹਮਣੇ ਕਰੀ ਕਰਾ ਬੱਕਰੀ।
11,000 ਦੀ ਕਰਤੀ
ਲੋ ਦੋਸਤੋ, ਆਹ ਬਰਬਰੀ ਬੱਕਰੀ ਦੀ ਤੇ ਪੂਰੇ 11,000 ਦੀ ਹੋ ਗਈ ਦੋਸਤੋ। ਜੱਗੀ ਬਾਈ ਨੇ ਸੌਦਾ ਸਿਰੇ ਲਾਇਆ ਦੋਸਤੋ। ਹਰ ਐਤਵਾਰ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ ਬਹੁਤ ਵਧੀਆ ਸੌਦੇ ਕਰਾਉਂਦਾ ਜੱਗੀ ਬਾਈ ਤੇ ਬਹੁਤ ਹੀ ਰੌਣਕ ਮੇਲਾ ਦੋਸਤੋ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ।
ਬਾਨਿਆ ਬਾਈ।
ਰੋੜੀ ਕਪੂਰੇ ਵਾਲੇ ਕਾਲੇ ਨੇ ਖਰੀਦ ਲਈ ਮਾਨ ਸਾਹਿਬ ਨੇ।